ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਜਾਕਟ ਸ਼ੁਰੂ ਕਰਦੇ ਹਾਂ ਤੇ ਇਹ ਹੈਗਾ ਕਰੀਮ ਕਲਰ, ਜਿਹਨੂੰ ਹੁਣ ਆਫ ਵਾਈਟ ਕਲਰ ਕਹਿ ਦਿੰਦੇ ਆ, ਕਰੀਮੀ ਜਿਹਾ ਕਲਰ ਹੈ ਤੇ ਵਰਧਮਾਨ ਦੀ ਪੱਛਮ ਹੈ ਇਹ। ਤੇ ਆਪਾਂ ਜਿਹੜੀ ਜਾਕਟ ਬਣਾਉਣੀ ਹੈ ਤੇ ਉਹ ਆਪਾਂ ਪੂਰੀ ਫੁੱਲ ਸਾਈਜ਼ ਦੀ ਬਣਾਉਣੀ ਹੈ ਤੇ ਇਹ 'ਚ ਆਪਾਂ ਚਾਲੀ ਜੋੜ ਪਾਏ ਹੈ ਤੇ ਇੱਕ ਕੁੰਡਾ, ਚਾਲੀ ਜੋੜ ਤੇ ਇੱਕ ਕੁੰਡਾ ਹੈ। ਅੱਸੀ ਕੁੰਡੇ, ਇਕਿਆਸੀ ਕੁੰਡੇ ਪਾਏ ਆ। ਜੇ ਕੁੰਡਿਆਂ ਦੇ ਹਿਸਾਬ ਨਾਲ ਗਿਣੋਗੇ ਇਕਿਆਸੀ ਕੁੰਡੇ ਆ, ਨਹੀਂ ਚਾਲੀ ਜੋਟੇ ਤੇ ਇੱਕ ਕੁੰਡਾ ਹੈ। ਤੇ ਇਹਦੇ ਆਪਾਂ ਕੁੰਡੇ ਪਾ ਲਏ ਆ ਤੇ ਆਪਾਂ ਹੁਣ ਤੁਹਾਨੂੰ ਬਾਰਡਰ ਜਿਹੜਾ ਬਣਾਉਣੇ ਉਹ ਵੀ ਦੱਸਦੇ ਆ। ਤੇ ਇਹ ਆਪਾਂ ਹੁਣ ਵੀਡੀਓ ਥੋੜ੍ਹੀ ਜਿਹੀ ਆਪਣਾ ਟਾਈਮ ਲੱਗ ਜਾਂਦਾ, ਵੀਡੀਓ ਬਣਦੀ ਨਹੀਂ ਗੀ। ਤੇ ਆਪਣਾ ਇੱਧਰ ਤੁਹਾਨੂੰ ਸੂਟ ਦਿਖਾਉਣੇ ਆ, ਸੂਟ ਦਾ ਕੰਮ ਚੱਲੀ ਜਾਂਦਾ ਸੂਟਾਂ ਦਾ, ਤੇ ਇਸ ਕਰਕੇ ਆਪਾਂ ਤੋਂ ਦੇਖੋ ਛਿੰਦੀ ਬੂਟੀ ਦਾ ਸੂਟ ਹੈ ਇਹ। ਕਿਸੇ ਵੀ ਭੈਣ ਨੇ ਤਿਆਰ ਕਰਵਾਉਣਾ ਹੋਵੇ ਤਾਂ ਆਪਾਂ ਤੋਂ ਸੂਟ ਵੀ ਤਿਆਰ ਕਰਵਾ ਸਕਦੀ ਹੈ। ਦੇਖੋ ਇਹ ਘੇਰੇ ਦਾ ਡਿਜ਼ਾਈਨ ਹੈ, ਛਿੰਦੀ ਬੂਟੀ ਦਾ ਸੂਟ ਹੈ ਤੇ ਵਧੀਆ ਕੱਪੜਾ ਇਹ ਸੂਟ ਦਾ, ਕੋਟਨ ਦਾ ਸੂਟ ਹੈ। ਜੇ ਕਿਸੇ ਨੇ ਇਹੀ ਸੂਟ ਲੈਣਾ ਹੋਵੇ ਤਾਂ ਉਹ ਵੀ ਸਾਨੂੰ WhatsApp 'ਤੇ ਆਰਡਰ ਕਰ ਸਕਦੀ। ਜੇ ਕਿਸੇ ਨੇ ਹੋਰ ਕਲਰ ਦੇ ਵਿੱਚ ਬਣਵਾਉਣਾ ਤਾਂ ਆਪਾਂ ਤੋਂ ਬਣਵਾ ਸਕਦੇ। ਦੇਖੋ ਇਹ ਘੇਰੇ ਦਾ ਡਿਜ਼ਾਈਨ ਹੈ, ਹਜੇ ਅੱਧਾ ਡਿਜ਼ਾਈਨ ਹੀ ਬਣਿਆ ਇਹਦਾ ਤੇ ਅੱਧਾ ਇਸ ਪਾਸੇ ਰਹਿੰਦਾ। ਦੇਖੋ ਇੱਧਰ ਆਪਣਾ ਟਰੇਸ ਕੀਤਾ ਹੋਇਆ, ਬਾਕੀ ਟਰੇਸ ਕਰਨ ਵਾਲਾ। ਦੇਖੋ ਕੋਨਿਆਂ 'ਤੇ ਜਾਊਗਾ, ਦੋ ਇੱਥੇ ਰਹਿੰਦੀਆਂ ਹਜੇ ਬੂਟੀਆਂ, ਇਸ ਲੋਟ ਆਉਣਗੀਆਂ। ਇੱਧਰ ਆਪਾਂ ਉਹ ਪਾ ਕੇ ਫਿਰ ਇਹ ਦੋ ਪਾ ਕੇ ਤੇ ਪੂਰਾ ਇੱਥੋਂ ਐਂ ਬਣ ਜਾਊਗਾ ਇਹ ਡਿਜ਼ਾਈਨ। ਇਹ ਇਹਦਾ ਇੱਥੇ ਸੈਂਟਰ ਹੈ, ਇੱਥੇ ਸੈਂਟਰ ਹੈ ਇਹਦਾ, ਤੇ ਇੱਥੇ ਦੋ ਬੂਟੀਆਂ ਪਾ ਕੇ ਇੱਧਰੋਂ ਇਹ ਇਸ ਤਰੀਕੇ ਨਾਲ ਬਣੂਗਾ। ਤੇ ਘੇਰੇ ਦਾ ਇਹ ਡਿਜ਼ਾਈਨ ਹੈ। ਕਿਸੇ ਵੀ ਭੈਣ ਨੇ ਜੇ ਇਹ ਲੈਣਾ ਸੂਟ ਇਹ ਵੀ ਲੈ ਸਕਦੀ ਹੈ, ਤੇ ਜੇ ਕਿਸੇ ਨੇ ਹੋਰ ਕਲਰ 'ਤੇ ਬਣਵਾਉਣਾ ਹੋਰ ਕੱਪੜੇ 'ਤੇ ਤਾਂ ਉਹ ਵੀ। ਇਹ ਚੈੱਕ ਵਾਲਾ ਕੱਪੜਾ ਹੈ, ਪਿਓਰ ਸੂਤੀ ਕੱਪੜਾ ਹੈ, ਕੋਟਨ ਦਾ, ਪਿਓਰ ਕੋਟਨ ਦਾ ਬਹੁਤ ਸੋਹਣਾ ਸੂਟ ਹੈ। ਦੇਖੋ ਪੋਲਾ ਪੋਲਾ ਕੱਪੜਾ ਇਹ। ਤੇ ਆਪਣਾ ਸੂਟਾਂ ਦਾ ਕੰਮ ਚੱਲੀ ਜਾਂਦਾ, ਇਸ ਕਰਕੇ ਵੀਡੀਓ ਨਹੀਂ ਬਣਦੀ। ਛਿੰਦੀ, ਕੱਚੀ ਛਿੰਦੀ ਤੇ ਪੱਕੀ ਛਿੰਦੀ ਦਾ ਸੂਟ ਹੈ ਇਹ ਆਪਾਂ ਜਿਹੜਾ ਤਿਆਰ ਕਰੀ ਜਾਂਦੇ ਹਾਂ। ਤੇ ਹੁਣ ਤੁਹਾਨੂੰ ਬਾਰਡਰ ਦੱਸਦੇ ਹਾਂ ਜਿਹੜਾ ਆਪਾਂ ਬਾਰਡਰ ਬਣਾਉਣਾ। ਬਾਰਡਰ ਆਪਾਂ ਐ ਕਟਾਮਾ ਵਾਲਾ ਬਣਾਉਣਾ। ਦੇਖੋ ਇਹ ਵਾਲਾ ਬਾਰਡਰ ਬਣਾਉਣਾ ਆਪਾਂ। ਇਹ ਆਪਣੀ ਜਾਕਟ ਹਜੇ ਵਿਚਾਲੇ ਪਈ ਹੈ ਤੇ ਇਹ ਵੀ ਆਪਾਂ ਜਾਕਟ ਬਣਾਉਣੀ ਹੈ। ਇਹ ਜਾਕਟਾਂ ਜਿਹੜੀਆਂ ਬਾਹਰ ਜਾਣੀਆਂ, ਇਸ ਕਰਕੇ ਇਹ ਜਾਕਟਾਂ ਦੀ ਤੁਹਾਨੂੰ ਕਾਹਲ ਹੈ ਥੋੜ੍ਹੀ ਜਿਹੀ। ਤੇ ਹੁਣ ਅਸੀਂ ਇਹ ਜਾਕਟਾਂ ਵੀ ਤਿਆਰ ਕਰਕੇ ਦੇਣੀਆਂ। ਦੇਖੋ ਆਪਾਂ ਨਾ ਇਸ ਪਾਸਿਓਂ ਤਾਂ ਕੁੰਡਾ ਲਾਇਆ ਹੀ ਕਰਾਂਗੇ ਆਪਣਾ। ਮੇਰਾ ਜਿਹੜੇ ਮੈਂ ਕੁੰਡੇ ਪਾਉਂਦੀ ਹਾਂ, ਇਹ ਸਿੱਧਾ ਪਾਸਾ ਹੁੰਦਾ ਪਹਿਲੀ ਸਿਲਾਈ ਮੇਰੇ ਕੁੰਡਿਆਂ ਦਾ। ਤੇ ਹੁਣ ਆਪਾਂ ਇੱਕ ਕੁੰਡਾ ਬੁਣ ਲਿਆ ਤੇ ਹੁਣ ਆਪਾਂ ਦੋ ਤੋਂ ਇੱਕ ਬਣਾਉਣਾ। ਦੇਖੋ ਤੇ ਹੁਣ ਆਪਾਂ ਛੇ ਕੁੰਡੇ ਬੁਣਨੇ ਆ। ਦੋ, ਇੱਕ ਕੁੰਡਾ ਆਪਾਂ ਊਂ ਬਣਾਇਆ, ਦੋ ਤੋਂ ਇੱਕ ਬਣਾਇਆ, ਹੁਣ ਦੋ ਕੁੰਡੇ ਬੁਣ ਲਿਆ, ਤੀਜਾ ਕੁੰਡਾ ਆਪਣਾ ਆ, ਚੌਥਾ, ਚਾਰ ਤੇ ਪੰਜ ਤੇ ਛੇ ਕੁੰਡੇ ਬਣਾਉਣੇ ਆਪਾਂ। ਦੇਖੋ ਛੇ ਕੁੰਡੇ ਬਣ ਗਏ। ਤੇ ਹੁਣ ਜਿਹੜਾ ਆਪਾਂ ਇੱਥੇ ਦੋ ਤੋਂ ਇੱਕ ਬਣਾਇਆ ਤੇ ਉਹਦਾ ਆਪਾਂ ਇੱਕ ਕੁੰਡਾ ਇੱਧਰ ਵਧਾ ਲੈਣਾ, ਆਪਦੇ ਕੰਨੋਂ ਧਾਗਾ ਸਿੱਧਾ ਕੁੰਡਾ ਬੁਣ ਦੇਣਾ। ਦੇਖੋ ਇੱਕ ਕੁੰਡਾ ਵੱਧ ਗਿਆ ਇਹ ਆਪਣਾ, ਇਹ ਕੁੰਡੇ ਆਪਣੇ ਪੂਰੇ ਹੋ ਗਏ। ਹੁਣ ਆਪਾਂ ਧਾਗਾ ਆਪਦੇ ਕੰਨੀ ਕਰਨਾ ਤੇ ਇੱਕ ਇੱਥੇ ਵਲ ਪਾ ਦੇਣਾ, ਇੱਕ ਕੁੰਡਾ ਆਪਾਂ ਹੋਰ ਵਧਾਉਣਾ ਤੇ ਛੇ ਕੁੰਡੇ ਬੁਣ ਲੈਣੇ। ਦੇਖੋ ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ। ਆਪਾਂ ਛੇ ਕੁੰਡੇ ਬੁਣ ਲਏ, ਇੱਕ ਕੁੰਡਾ ਇੱਧਰ ਵਧਿਆ ਤੇ ਹੁਣ ਆਪਣਾ ਇੱਥੇ ਤਿੰਨਾਂ ਤੋਂ ਇੱਕ ਹੋਣਾ। ਦੇਖੋ ਇਹ ਆਪਣਾ ਤਿੰਨਾਂ ਤੋਂ ਇੱਕ ਹੋ ਗਿਆ। ਦੇਖੋ ਜਿਹੜਾ ਇੱਧਰ ਵਧਿਆ ਘੱਟ ਗਿਆ ਤੇ ਜਿਹੜਾ ਇੱਥੇ ਇੱਕ ਹੋਰ ਦੋ ਤੋਂ ਇੱਕ ਘਟਿਆ ਤੇ ਉਹ ਆਪਣਾ ਇੱਧਰ ਵੱਧ ਜੂਗਾ। ਛੇ ਕੁੰਡੇ ਫਿਰ ਬੁਣਨੇ। ਸਾਰੀ ਸਿਲਾਈ ਆਪਣੀ ਸਿੱਧੇ ਪਾਸੋਂ ਇਸੇ ਤਰੀਕੇ ਨਾਲ ਹੀ ਬਣਨੀ ਹੈ। ਦੇਖੋ ਦੋ, ਤਿੰਨ, ਚਾਰ, ਪੰਜ ਤੇ ਛੇ। ਤੇ ਹੁਣ ਆਪਣਾ ਇੱਥੇ ਧਾਗਾ ਆਪਦੇ ਕੰਨੀ ਰੱਖ ਕੇ ਇੱਥੇ ਕੁੰਡਾ ਵਧਾ ਦੇਣਾ। ਦੇਖੋ ਦੇਖੋ ਜੀ, ਜਿਹੜਾ ਤਾਂ ਆਹ ਇੱਥੇ ਤਾਂ ਆਪਣਾ ਅੱਧਾ ਡਿਜ਼ਾਈਨ ਬਣਿਆ। ਪਹਿਲਾਂ ਆਪਾਂ ਦੋ ਤੋਂ ਇੱਕ ਬਣਾਇਆ ਤੇ ਫਿਰ ਇੱਥੇ ਆਪਾਂ ਇੱਕ ਕੁੰਡਾ ਵਧਾਇਆ, ਇਹ ਆਪਣਾ ਅੱਧਾ ਡਿਜ਼ਾਈਨ ਇੱਥੋਂ ਲੈ ਕੇ ਜਿਹੜਾ ਸਿੱਧੇ ਕੁੰਡੇ ਤੋਂ ਲੈ ਕੇ ਆਪਣਾ ਤੇ ਇੱਥੋਂ ਤੱਕ ਆਪਣਾ ਇੱਕ ਡਿਜ਼ਾਈਨ ਪੂਰਾ ਬਣ ਗਿਆ। ਦੇਖੋ ਇੱਕ ਇੱਥੇ ਆਪਾਂ ਇੱਕ ਕੁੰਡਾ ਵਧਾਇਆ, ਫਿਰ ਛੇ ਬੁਣ ਕੇ ਫਿਰ ਤਿੰਨਾਂ ਤੋਂ ਇੱਕ ਬਣਾਇਆ, ਇੱਕ ਘੱਟ ਗਿਆ, ਜਿਹੜਾ ਇੱਥੇ ਤਿੰਨਾਂ ਤੋਂ ਇੱਕ ਬਣਿਆ ਸੀ ਉਹ ਆਪਣਾ ਇੱਧਰ ਵੱਧ ਗਿਆ। ਦੇਖੋ ਆਪਾਂ ਇੱਥੇ ਛੇ ਕੁੰਡੇ ਬੁਣ ਕੇ ਫਿਰ ਆਪਾਂ ਇੱਕ ਸਿੱਧਾ ਕੁੰਡਾ ਬੁਣਿਆ ਤੇ ਕੁੰਡਾ ਵਧਾਇਆ। ਧਾਗਾ ਆਪਦੇ ਕੰਨੀ ਕਰਨਾ ਆਪਾਂ, ਇੱਥੇ ਆਪਾਂ ਵਲ ਪਾਉਣਾ, ਇੱਥੇ ਵੀ ਕੁੰਡਾ ਵਧੂਗਾ। ਜਿਹੜਾ ਆਪਾਂ ਸਿੱਧਾ ਕੁੰਡਾ ਬੁਣਦੇ ਹਾਂ ਉਹਦੇ ਦੋਨਾਂ ਪਾਸੇ ਕੁੰਡਾ ਵੱਧਦਾ ਹੈ। ਹੁਣ ਆਪਾਂ ਛੇ ਕੁੰਡੇ ਫੇਰ ਬੁਣਨੇ ਆ। ਤਿੰਨ, ਚਾਰ, ਪੰਜ ਤੇ ਛੇ। ਕਈ ਵਾਰੀ ਆਪਾਂ ਕੁੰਡੇ ਵੀ ਆਪਾਂ ਤੋਂ ਪੂਰੇ ਵੀ ਭੁਲੇਖਾ ਲੱਗ ਜਾਂਦਾ। ਦੇਖੋ ਇੱਥੇ ਆਪਣਾ ਕੁੰਡਾ ਵਧਾਇਆ ਤੇ ਆ ਗਿਣ ਲਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇਸ ਤਰ੍ਹਾਂ ਤੁਸੀਂ ਗਿਣ ਸਕਦੇ ਹੋ। ਤੇ ਹੁਣ ਆਪਾਂ ਇੱਥੇ ਦੋ ਕੁੰਡੇ ਆਪਣੇ ਵਧੇ ਸੀ, ਹੁਣ ਤਿੰਨਾਂ ਤੋਂ ਇੱਕ ਬਣੂਗਾ। ਦੇਖੋ ਸਿੱਧੇ ਪਾਸਿਓਂ ਸਾਰੀ ਸਿਲਾਈ ਐਂ ਬਣੀ ਤੇ ਉਲਟੇ ਪਾਸਿਓਂ ਸਾਰੀ ਉਲਟੀ ਬਣਨੀ ਹੈ। ਦੇਖੋ ਹੁਣ ਆਪਣਾ ਤਿੰਨਾਂ ਤੋਂ ਇੱਕ ਬਣ ਗਿਆ। ਹੁਣ ਆਪਣੇ ਛੇ ਕੁੰਡੇ ਬਣਨਗੇ, ਦੋ, ਤਿੰਨ, ਚਾਰ, ਪੰਜ ਅਤੇ ਛੇ। ਹੁਣ ਆਪਣਾ ਫੇਰ ਇੱਕ ਕੁੰਡਾ ਵਧੂਗਾ ਇੱਥੇ, ਦੇਖੋ ਸਿੱਧਾ ਬੁਣ ਲਿਆ। ਇਹ ਸਿੱਧੇ ਵਾਲੇ ਪਾਸੇ ਦੋਨੇ ਪਾਸੇ ਆਪਣਾ ਕੁੰਡਾ ਬਣਦਾ ਹੈ। ਇੱਕ, ਦੋ, ਤਿੰਨ, ਚਾਰ, ਪੰਜ ਅਤੇ ਛੇ। ਹੁਣ ਆਪਣਾ ਇੱਥੇ ਕੁੰਡੇ ਵਧੇ ਸੀਗੇ ਅਤੇ ਹੁਣ ਆਪਾਂ ਛੇ ਕੁੰਡੇ ਬੁਣ ਲਏ ਦੇਖੋ, ਅਤੇ ਹੁਣ ਆਪਣਾ ਤਿੰਨਾਂ ਤੋਂ ਇੱਕ ਬਣੂਗਾ। ਦੇਖੋ, ਤਿੰਨਾਂ ਤੋਂ ਇੱਕ ਆਪਾਂ ਆਪਦੇ ਕੰਨੀ ਰੱਖ ਕੇ ਧਾਗਾ ਫੇਰ ਹੀ ਬਣਾਉਣੇ ਆ। ਦੇਖੋ, ਜੇ ਤੁਹਾਡੇ ਕੁੰਡੇ ਘੱਟ ਆ ਫਿਰ ਤੁਸੀਂ ਆਹ ਜਿਹੜੇ ਛੇ ਰੱਖੇ ਆਪਾਂ ਅਤੇ ਤੁਸੀਂ ਪੰਜ ਪੰਜ ਵੀ ਰੱਖ ਸਕਦੇ ਹੋ। ਦੋ, ਤਿੰਨ, ਚਾਰ, ਪੰਜ ਅਤੇ ਛੇ। ਹੁਣ ਆਪਣਾ ਇੱਥੇ ਕੁੰਡਾ ਵਧੂਗਾ, ਧਾਗਾ ਆਪਦੇ ਕੰਨੀ ਵਲ ਪਾ ਕੇ ਇੱਕ ਕੁੰਡਾ ਇੱਧਰ ਕਰੋ। ਹੁਣ ਫਿਰ ਆਪਾਂ ਛੇ ਬੁਣਨੇ, ਇੱਕ, ਦੋ, ਤਿੰਨ, ਚਾਰ, ਪੰਜ ਅਤੇ ਛੇ। ਦੇਖੋ, ਆਪਾਂ ਇੱਥੇ ਕੁੰਡੇ ਵਧਾਏ, ਹੁਣ ਆਪਾਂ ਇੱਥੇ ਕੁੰਡੇ ਤਿੰਨਾਂ ਤੋਂ ਇੱਕ ਬਣਾਉਣਾ। ਹੁਣ ਆਪਣੇ ਛੇ ਕੁੰਡੇ ਫਿਰ ਬਣਨਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਹੁਣ ਆਪਣਾ ਇੱਥੇ ਬਣੂਗਾ। ਇੱਕ, ਦੋ, ਤਿੰਨ, ਚਾਰ ਅਤੇ ਇੱਥੇ ਆਪਣਾ ਪੰਜ। ਦੇਖੋ, ਇੱਥੇ ਆਪਣਾ ਕੁੰਡਾ ਘੱਟ ਗਿਆ ਇੱਧਰ, ਜਿਹੜਾ ਇੱਥੇ ਦੋ ਬਣੇ ਸੀਗੇ, ਇੱਕ ਇੱਧਰੋਂ ਘਟਿਆ ਸੀਗਾ ਉਹਦੇ। ਸਿੱਧੇ ਪਾਸੋਂ ਸਾਰੀਆਂ ਸਲਾਈਆਂ ਹੀ ਪੈਣੀਆਂ। ਦੇਖੋ, ਉਲਟੇ ਪਾਸੋਂ ਆਪਾਂ ਸਲਾਈ ਉਲਟੀ ਪਾਉਣੀ ਹੈ। ਦੇਖੋ, ਇਸ ਤਰ੍ਹਾਂ ਦਾ ਬਾਡਰ ਬਣੂਗਾ ਇਹ। ਠੀਕ ਆ, ਇੱਧਰੋਂ ਸ਼ੁਰੂ ਹੋਇਆ, ਦੇਖੋ ਇਸ ਤਰੀਕੇ ਨਾਲ। ਇਹਦੇ ਆਪਾਂ ਪੰਜ ਪੰਜ ਕੁੰਡੇ ਰੱਖੇ ਆ, ਇਹਦੇ ਉਹਦੇ ਆਪਾਂ ਛੇ ਛੇ ਰੱਖੇ ਆ ਅਤੇ ਇਹਦੀਆਂ ਸੱਤ ਜਾਲੀਆਂ ਬਣਾਉਣੀਆਂ। ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਜਾਲੀਆਂ ਬਣਦੀਆਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਆ ਵੇਖੋ, ਸੱਤ ਇਹਦੀਆਂ ਸਲਾਈਆਂ ਪੈਣਗੀਆਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਹ ਤਾਂ ਆਪਣੇ ਉੱਤੇ ਨਾ ਆਹ ਡਿਜ਼ਾਈਨ ਬਣ ਗਿਆ, ਅੱਠਵੀਂ ਅੱਠ ਜਾਲੀਆਂ ਬਣ ਗਈਆਂ ਅਤੇ ਉੱਤੇ ਡਿਜ਼ਾਈਨ ਬਣ ਗਿਆ। ਦੇਖੋ, ਇਸ ਤਰ੍ਹਾਂ ਦਾ ਆਪਾਂ ਬਾਡਰ ਬਣਾਉਣਾ। ਇਹ ਇਹ ਪਿਛਲਾ ਪਾਸਾ ਜੈਕਟ ਦਾ, ਇਹ ਆਪਾਂ ਅਗਲਾ ਪਾਸਾ ਲਾਇਆ। ਅਤੇ ਉਲਟੇ ਸਿੱਧੇ ਪਾਸਿਓਂ ਜਿਵੇਂ ਆਪਾਂ ਦੱਸਿਆ ਹੀ ਬਣਨੀਆਂ, ਉਲਟੇ ਪਾਸਿਓਂ ਸਾਰੀਆਂ ਸਲਾਈਆਂ ਉਲਟੀਆਂ ਬਣਨਗੀਆਂ। ਦੇਖੋ ਜੀ, ਹੁਣ ਆਪਾਂ ਉਲਟੇ ਪਾਸਿਓਂ ਸ਼ੁਰੂ ਕਰਦੇ ਹਾਂ। ਸਾਰੀ ਬਸ ਸਲਾਈ ਉਲਟੇ ਪਾਸੇ ਉਲਟੀ ਬਣੂਗੀ, ਸੱਤ ਉਲਟੇ ਪਾਸੇ ਉਲਟੀਆਂ ਬਣਨਗੀਆਂ। ਹੁਣ ਆਪਾਂ ਇੱਕ ਸਿੱਧੇ ਪਾਸੇ ਬਣਾ ਲਈ ਅਤੇ ਛੇ ਹੋਰ ਬਣਾਉਣਗੀਆਂ, ਸੱਤ ਸਲਾਈਆਂ ਪੈਣਗੀਆਂ। ਅਤੇ ਆਪਾਂ ਬਣਾ ਲੈਂਦੇ ਹਾਂ ਸਲਾਈ, ਫਿਰ ਤੁਹਾਨੂੰ ਉੱਧਰ ਥੋੜ੍ਹਾ ਜਿਹਾ ਦੱਸ ਕੇ ਫਿਰ ਆਪਾਂ ਤੁਹਾਨੂੰ ਵੀ ਇਸ ਤਰੀਕੇ ਨਾਲ ਇਹ ਸ਼ੁਰੂ ਹੋਊਗਾ ਦੁਬਾਰਾ ਫਿਰ। ਜਿਹੜੀ ਆਪਾਂ ਜਾਲੀ ਬਣਾਈ ਉਹ ਵੀ ਉਲ ਉਲਟੀ ਬਣੂਗੀ ਤਾਂ ਸਾਰਾ ਹੀ ਉਲਟਾ ਹੀ ਬਣੂਗਾ, ਉਲਟੀ ਸਿਲਾਈ। ਦੋਨਾਂ ਪਾਸੋਂ ਉਲਟੀਆਂ ਉਲਟੀਆਂ ਬਣਨਗੀਆਂ, ਸਿੱਧੇ ਪਾਸਿਓਂ ਵੀ। ਜਿਵੇਂ ਉਹਦੇ ਸਾਡੇ ਪੰਜਾਹ ਜੋੜ ਹੈ, ਬਵੰਜਾ ਜੋੜ ਆ, ਉਹ ਜਿਹੜੀ ਵਾਈਟ ਕਲਰ ਦੀ ਜੈਕਟ ਹੈ ਅਤੇ ਉਹਦੇ ਆਪਾਂ ਪੰਜ ਕੁੰਡੇ ਰੱਖੇ, ਜਿਹੜੇ ਇੱਥੇ ਛੇ ਕੁੰਡੇ ਰੱਖੇ ਉਹਦੇ ਆਪਾਂ ਪੰਜ ਰੱਖੇ ਆ। ਅਤੇ ਸੂਟ ਸਾਥੋਂ ਤੁਸੀਂ ਕੋਈ ਵੀ ਵਰਕ ਕਰਵਾਉਣਾ ਹੋਵੇ, ਜਿਵੇਂ ਮਸ਼ੀਨ ਵਰਕ ਜਾਂ ਨੀਡਲ ਵਰਕ, ਚਿੰਦੀ ਬੂਟੀ ਦਾ ਜਾਂ ਜਿਹੜਾ ਹੁਣ ਚੱਲੀ ਜਾਂਦਾ, ਜਾਂ ਪੇਂਟ ਕਰਵਾਉਣਾ ਹੋਵੇ, ਸਾਥੋਂ ਸੂਟ ਤਿਆਰ ਕਰਵਾ ਸਕਦੇ ਹੋ। ਸਾਨੂੰ WhatsApp 'ਤੇ ਔਡਰ ਕਰ ਸਕਦੇ ਹੋ। ਛਿੰਦੀ ਬੂਟੀ ਦਾ ਕੋਈ ਵੀ ਆਪਦੇ ਮਨਪਸੰਦ ਦਾ ਡਿਜ਼ਾਈਨ ਤੁਸੀਂ ਸਾਨੂੰ ਭੇਜ ਕੇ ਅਤੇ ਤੁਸੀਂ ਸਾਥੋਂ ਵਰਕ ਕਰਵਾ ਸਕਦੇ ਹੋ। ਘੇਰੇ ਦਾ ਵਰਕ ਜਿਵੇਂ ਹੋਇਆ, ਇਹ ਵੀ ਘੇਰੇ ਦਾ ਹੀ ਵਰਕ ਆਪਣਾ, ਇਹ ਥੋੜ੍ਹਾ ਜਿਹਾ ਆਪਾਂ ਹੋਰ ਹਿਸਾਬ ਨਾਲ ਬਣਾਇਆ। ਅਤੇ ਇਹਦਾ ਸੂਟ ਦਾ ਗ੍ਰੀਨ ਕਲਰ ਹੈ।
ਜਿਹੜਾ ਇਸ ਪਾਸਿਓਂ ਆਈ ਜਾਂਦਾ ਇੱਥੋਂ ਫਿੱਕਾ ਹੁੰਦਾ, ਜਿਹੜਾ ਇਸ ਪਾਸਿਓਂ ਆਈ ਜਾਂਦਾ ਇਹ ਕਲਰ ਇਹਦਾ ਸੂਟ ਦਾ ਵਧੀਆ ਸਹੀ ਕਲਰ ਤਾਂ ਉਹ ਵਾਲਾ ਹੈ। ਦੇਖੋ ਜੀ, ਆਪਾਂ ਉਲਟੇ ਪਾਸਿਓਂ ਸਿਲਾਈ ਪਾ ਲਈ। ਹੁਣ ਆਪਾਂ ਸਿੱਧੇ ਪਾਸਿਓਂ ਦੇਖੋ, ਪਹਿਲਾ ਕੁੰਡਾ ਆਪਾਂ ਉਤਾਰਾਂਗੇ ਕਿਉਂਕਿ ਆਪਾਂ ਫੱਟੀ ਰੱਖਣੀ ਹੈ। ਫਿਰ ਇਹ ਇਸੇ ਤਰ੍ਹਾਂ ਹੀ ਹੁਣ ਆਪਾਂ ਦੋ ਤੋਂ ਇੱਕ ਬਣਾਉਣਾ, ਦੇਖੋ ਛੇ ਕੁੰਡੇ ਬੁਣਨੇ ਆਪਾਂ, ਇੱਕ, ਦੋ, ਤਿੰਨ, ਚਾਰ, ਪੰਜ ਅਤੇ ਦੇਖੋ ਆਪਣੇ ਛੇ ਹੋ ਗਏ। ਜਾਲੀ ਵਾਲੇ ਸਣੇ ਕੁੰਡੇ ਛੇ ਹੋ ਗਏ। ਹੁਣ ਆਪਾਂ ਇੱਥੇ ਦੇਖੋ ਜਾਲੀ ਬਣਾ ਦੇਣੀ। ਹੁਣ ਧਾਗਾ ਆਪਦੇ ਕੰਨੀ ਕਰਕੇ ਇੱਥੇ ਜਾਲੀ ਬਣਾ ਦੇਣੀ ਹੈ। ਹੁਣ ਫਿਰ ਆਪਾਂ ਛੇ ਬੁਣਨੇ, ਇੱਕ, ਦੋ, ਤਿੰਨ, ਚਾਰ, ਪੰਜ ਅਤੇ ਛੇ। ਹੁਣ ਆਪਾਂ ਇਹ 'ਤੇ ਤਿੰਨਾਂ ਤੋਂ ਇੱਕ ਬਣਾਇਆ ਸੀਗਾ ਇਹ, ਅਤੇ ਹੁਣ ਫਿਰ ਆਪਾਂ ਇੱਕ ਇੱਧਰੋਂ ਕੁੰਡਾ ਆ ਜੂ, ਇੱਕ ਇੱਧਰੋਂ ਆ ਜੂ। ਜਿਹੜੇ ਆਪਾਂ ਜਾਲੀਆਂ ਬਣਾਈਆਂ ਉਹ ਕੁੰਡੇ ਇੱਧਰ ਨਾਲ ਆਪਣੇ ਵੱਧ ਗਏ। ਦੇਖੋ ਤਿੰਨਾਂ ਤੋਂ ਇੱਕ ਬਣਾ ਲਿਆ। ਹੁਣ ਆਪਾਂ ਛੇ ਕੁੰਡੇ ਫਿਰ ਬੁਣਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਦੇਖੋ ਆਹ ਜਾਲੀ ਵਾਲੇ ਕੁੰਡੇ ਨਾਲ ਇੱਧਰ ਛੇ ਕੁੰਡੇ ਹੋ ਗਏ। ਆਹ ਆਪਣਾ ਸਿੱਧਾ ਕੁੰਡਾ ਜਾਊਗਾ, ਜਿਹਤੇ ਆਪਾਂ ਜਾਲੀ ਬਣਾਉਣੀ ਆ ਉਹ ਕੁੰਡਾ ਸਿੱਧਾ ਹੀ ਜਾਊਗਾ ਆਪਣਾ। ਅਤੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ। ਦੋ, ਤਿੰਨ, ਚਾਰ, ਪੰਜ ਅਤੇ ਛੇ। ਜੇ ਆਪਾਂ ਸਾਰਾ ਹੀ ਸਾਰਾ ਬਾਡਰ ਦੱਸਿਆ ਤਾਂ ਵੀਡੀਓ ਬਹੁਤ ਲੰਮੀ ਹੋ ਜਾਊਗੀ। ਦੇਖੋ ਤਿੰਨਾਂ ਤੋਂ ਇੱਕ ਬਣਾ ਲਿਆ ਅਤੇ ਬਾਕੀ ਐਂ ਹੀ ਬਣਨਾ ਬਸ। ਇੱਕ, ਦੋ, ਤਿੰਨ, ਚਾਰ, ਪੰਜ ਅਤੇ ਛੇ। ਸਿੱਧਾ ਕੁੰਡਾ ਆ ਗਿਆ ਇੱਥੇ ਆਪਾਂ, ਅਤੇ ਇੱਥੇ ਆਪਾਂ ਵਲ ਪਾ ਕੇ ਜਾਲੀ ਬਣਾ, ਇੱਥੇ ਦੋ ਜਾਲੀਆਂ ਬਣਦੀਆਂ ਦੋਨਾਂ ਪਾਸੇ। ਦੇਖੋ ਅਸੀਂ ਇਸੇ ਤਰ੍ਹਾਂ ਆਪਾਂ ਬਣਾ ਲੈਣਾ ਅਤੇ ਜਦੋਂ ਤੁਸੀਂ ਬਣਾਈ ਜਾਓਗੇ ਤਾਂ ਐਂ ਕਟਾਮ ਨਿਕਲ ਜਾਣਗੇ ਇਹਦੇ ਵੀ, ਜਿਵੇਂ ਇਹਦੇ ਨਿਕਲੇ ਆ। ਦੇਖੋ ਐਂ ਕਟਾਮ ਨਿਕਲਣਗੇ। ਦੇਖੋ ਇਹਦੇ ਜਾਲੀਆਂ ਬਣਦੀਆਂ ਦੋਨਾਂ ਪਾਸੇ। ਅਤੇ ਤੁਸੀਂ ਸਾਨੂੰ ਸਵਾਟੀ ਸਵਾਟਰ, ਕੋਟੀ ਅਤੇ ਬਲਾਊਜ ਸਕੀਵੀ ਸਾਨੂੰ ਔਡਰ ਕਰ ਸਕਦੇ ਹੋ ਤੁਸੀਂ, ਅਤੇ ਸਾਡਾ ਨੰਬਰ ਦਿੱਤਾ ਹੁੰਦਾ WhatsApp 'ਤੇ ਔਡਰ ਕਰੋ। ਅਤੇ ਜੇ ਕੋਈ ਸੂਟ ਕਢਵਾਉਣਾ ਤਾਂ ਸੂਟ ਦਾ ਵੀ ਤੁਸੀਂ ਸਾਨੂੰ ਔਡਰ ਕਰ ਦਿਓ। ਮਸ਼ੀਨ ਵਰਕ ਕਰਵਾਉਣਾ ਜਾਂ ਕਿਸੇ ਨੇ ਵੀ ਛਿੰਦੀ ਬੂਟੀ ਦਾ ਆਪਦੇ ਮਨਪਸੰਦ ਦਾ ਕੋਈ ਵੀ ਡਿਜ਼ਾਈਨ ਕਰਵਾਉਣਾ ਤਾਂ ਕਰਵਾ ਸਕਦੇ ਹੋ। ਇਹਦਾ ਹਜੇ ਦੋ ਬੂਟੀਆਂ ਰਹਿੰਦੀਆਂ ਇੱਥੇ, ਐ ਨਾ ਰਵੇ, ਐ ਜਮਾਂ ਸਿਹਤ 'ਤੇ ਬਣੂਗਾ ਆਪਣਾ ਇਹ ਡਿਜ਼ਾਈਨ। ਆਹ ਸੀ ਦੋ ਬੂਟੀਆਂ ਰਹਿੰਦੀਆਂ ਇੱਥੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ।